ਮੈਂ ਹਾਂ ਤੂੰ ਵੀ ਆਪਣਾ ਲਾਇਸੈਂਸ ਬਣਾ ਲੈਣਾ ਸੀ ਮੈਂ ਕਾੜਾ ਬਣਾਉਣਾ ਮੈਨੂੰ ਕਿਹੜਾ ਕੁਝ ਚਲਾਉਣਾ ਆਂਦਾ ਆ ਜੀਪ ਦਾ ਬਣਾ ਲੈ ਮੈਂ ਜੀਪ ਦਾ ਬਣਾ ਲਾ ਜੀਪ ਲੈ ਦੂੰਗਾ ਤੈਨੂੰ ਚਲ ਵੇ ਬੱਚਾ ਤੇਰਾ ਜਾਣ ਦਾ ਟਾਈਮ ਹੋ ਗਿਆ ਜੀ ਜਮਰਾਜ ਜੀ ਮੈਨੂੰ ਹਾਲੇ ਨਾ ਲੈ ਕੇ ਜਾਓ ਹਾਲੇ ਮੈਂ ਜ਼ਿੰਦਗੀ ਜਿਉਣੀ ਐ ਹਾਲੇ ਤਾਂ ਮੇਰਾ ਵਿਆਹ ਵੀ ਨਹੀਂ ਹੋਇਆ ਉਹ ਤੂੰ ਇੱਥੇ ਕੀ ਮੰਗਦਾ ਹੈ ਤੂੰ ਮੇਰੇ ਨਾਲ ਚੱਲ ਮੈਂ ਤੈਨੂੰ ਉੱਤੇ ਸੋਹਣੀਆਂ ਸੋਹਣੀਆਂ ਪਰੀਆਂ ਦਿਖਾਉਂਗਾ ਨਹੀਂ ਨਹੀਂ ਚੱਲਦੇ ਆਂ ਜੀ ਫਿਰ ਨਾ ਭਾਂ ਐ ਕਰਦੇ ਆਂ ਦੂਰ ਦਾ ਸਫ਼ਰ ਐ ਮੈਂ ਨਾ ਥੋੜੀ ਥੋੜੀ ਚਾਹ ਬਣਾ ਲਵਾਂ ਨਾ ਚਾਹ ਪੀ ਕੇ ਚੱਲਦੇ ਆਂ ਧਰਮਰਾਜ ਨੂੰ ਪਾ ਦਿਆਂ ਨੀਂਦ ਦੀਆਂ ਗੋਲੀਆਂ ਚਾਹ ਦੇ ਵਿੱਚ ਹੁਣ ਮੈਨੂੰ ਕਿਵੇਂ ਲੈ ਜਾਊਗਾ ਆਹ ਲੋ ਜੀ ਚਾਹ A few moments later ਆਪਦਾ ਲਿਸਟ ਚੋਂ ਨਾਮ ਕੱਟ ਦੇਣਾ ਤੇ ਆਪਦਾ ਸਭ ਤੋਂ ਥੱਲੇ ਲਿਖ ਦੇਣਾ ਤੇਰੀ ਸੇਵਾ ਤੋਂ ਮੈਂ ਬਹੁਤ ਪ੍ਰਸੰਨ ਹਾਂ ਕਾਕਾ ਹੁਣ ਅੱਜ ਮੈਂ ਤੈਨੂੰ ਛੱਡ ਕੇ ਜਾਣਾ ਤੇ ਲਿਸਟ ਦੇ ਸਭ ਤੋਂ ਥੱਲੇਲੇ ਬੰਦੇ ਨੂੰ ਲੈ ਕੇ ਜਾਊਂਗਾ ਮੈਨੂੰ ਮਾਫ਼ ਕਰ ਦਿਓ ਜਵਰਾਜ ਜੀ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਜਦੋਂ ਤੁਸੀਂ ਸੁੱਤੇ ਪਏ ਸੀ ਨਾ ਮੈਂ ਲਿਸਟ ਦੇ ਸਭ ਤੋਂ ਥੱਲੇ ਆਪਣਾ ਨਾਮ ਲਿਖ ਬੈਠਾ ਜੀ ਮੈਨੂੰ ਮਾਫ਼ ਕਰ ਦਿਓ ਹਲੇ ਤਾਂ ਮੈਂ ਪੈਸੇ ਕਮਾ ਕੇ ਆਪਣਾ ਕਾਰੋਬਾਰ ਸੈੱਟ ਕਰਨਾ ਹੈ ਪੈਸੇ ਕਮਾ ਕੇ ਐਵੇਂ ਦਾ ਕੀ ਕਾਰੋਬਾਰ ਕਰਦਾ ਕਾਕਾ ਤੂੰ ਆਜੋ ਬਾਬਿਓ ਮੈਂ ਦੱਸਦਾ ਤੁਹਾਨੂੰ ਇੰਸਟਾਗ੍ਰam ਤੇ ਇੱਕ ਪੇਜ ਹੈ ਜਸ਼ਨਦੀਪ ਮੈਡਮ ਦਾ ਉਹਨਾਂ ਦੀ ਬਾਇਓ ਦੇ ਵਿੱਚ ਲਿੰਕ ਹੈ ਉਥੋਂ ਫਾਰਮ ਫਿਲ ਕਰਕੇ ਮੈਂ ਬਹੁ ਦੇ ਵਿੱਚ ਸਟੂਡੈਂਟ ਹਾਊਸ ਵਾਈਫ ਜੇ ਕੋਈ ਪਰਸਨ ਜੌਬ ਕਰਦਾ ਉਹ ਵੀ ਇਸ ਦੇ ਵਿੱਚ ਕੰਮ ਕਰਕੇ ਬਹੁਤ ਵਧੀਆ ਪੈਸੇ ਅਰਨ ਕਰ ਸਕਦਾ ਮੈਂ ਤਾਂ ਕਹਿੰਦਾ ਤੁਸੀਂ ਵੀ ਫਾਰਮ ਫਿਲ ਕਰੋ ਤੇ ਵਧੀਆ ਪੈਸੇ ਕਮਾਓ ਇੱਥੇ ਰੁਕ ਜਾ ਓਏ ਉੱਡ ਜਾ ਆ ਜਾ ਆ ਜਾ ਤੈਨੂੰ ਦੇਵਾਂ ਮਿੱਠੇ ਚੌਲ ਹੁਣ ਮੇਰੀ ਕੁੱਟਣ ਦੀ ਵਾਰੀ ਸੀ ਹੁਣ ਸਾਲੇ ਭੱਜ ਗਏ ਚੁੱਪ ਕਰ ਕਾਲੇ ਮੂੰਹ ਵਾਲਾ ਮੈਂ ਆ ਗਈ ਤੇਰੀ ਜਾਨ ਬਰਸ਼ਤੀ ਹੋਣੇ ਇਹ ਤੇਰਾ ਇਸ ਤੀ ਭੋਗ ਪਾਉਣਾ ਸੀ ਜੇ ਮੇਰੇ ਸੈੱਲ ਨਾ ਟੱਡੇ ਹੁੰਦੇ ਤਾਂ ਮੈਂ ਭਜਾਉਣਾ ਸੀ ਉਹਨੂੰ ਬਾਹਰ ਦੇ ਵਿੱਚ ਤੇਰੀ ਮੈਨੂੰ ਲੋੜ ਨਹੀਂ ਸੀ ਪੈਣੀ ਕਰਦਾ ਕੀ ਆ ਪੱਜ ਜਾ ਆ ਜਾ ਤਾਂ ਉਹਨੂੰ ਭਜਾਇਆ ਕੱਲ ਨੂੰ ਉਹ ਆਪਾਂ ਨੂੰ ਭਜਾਊਗਾ ਚੰਗਾ ਰਹੇਗਾ ਪਿੰਡ ਛੱਡ ਕੇ ਤੁਰ ਜਾ ਓ ਯਾਰ ਮੈਂ ਜਾਵਾਂ ਕਿੱਥੇ ਰਿਸ਼ਤੇਦਾਰ ਮੈਨੂੰ ਨਹੀਂ ਕੋਈ ਮੂੰਹ ਲਾਉਂਦਾ ਜ਼ਰੂਰੀ ਨਹੀਂ ਤੂੰ ਰਿਸ਼ਤੇਦਾਰੀ ਵਿੱਚ ਹੀ ਜਾਣਾ ਹੈ ਇਸੇ ਬਾਹਰਲੇ ਕੰਟਰੀ 'ਚ ਤੁਰ ਜਾ ਯਾਰ ਵੀਜ਼ਾ ਕਿਹੜਾ ਤੇਰੇ ਪਏ ਨੇ ਮੇਰਾ ਵੀਜ਼ਾ ਕੌਣ ਲਵਾਊਗਾ ਵੀਜ਼ਾ ਤੇਰਾ ਲਾਉਣਗੇ ਸੀ ਬਾਲਡ ਇਮੀਗ੍ਰੇਸ਼ਨ ਕੋਰਕਪੂਰੇ ਵਾਲੇ 17 ਸਾਲ ਪੁਰਾਣਾ ਇਹਨਾਂ ਦਾ ਆਫਿਸ ਹੈ 18000 ਤੋਂ ਪਲੱਸ ਇਹਨਾਂ ਨੇ ਵੀਜ਼ਾ ਲਵਾਤੇ ਨੇ ਜੇਕਰ ਕਿਸੇ ਦਾ ਵੀਜ਼ਾ ਨਹੀਂ ਆਉਂਦਾ ਉਹਨੂੰ ਇਹ ਲੱਖ ਰੁਪਏ ਨਾਮ ਵੀ ਦਿੰਦੇ ਨੇ ਇਹਨਾਂ ਨਾਲ ਕੰਟੈਕਟ ਕਿਵੇਂ ਕਰੀਏ ਸਕਰੀਨ ਤੇ ਮੈਂ ਨਾ ਨੰਬਰ ਪਾਇਆ ਆਈਡੀ ਨੀਚੇ ਮੈਂਸ਼ਨ ਕੀਤੀ ਹੈ ਤਾ ਤੂੰ ਵੀ ਜਾ ਤੇ ਸੀਬਾ ਇਮੀਗ੍ਰੇਸ਼ਨ ਕੋਰਕਪੂਰੇ ਵਾਲਿਆਂ ਤੋਂ ਆਪਣਾ ਵੀਜ਼ਾ ਲਵਾ ਕੇ ਬਾਹਰ ਚੱਲ ਜਾ